ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਕਰਦਾ, ਕਿਉਂਕਿ ਇਹ ਤਾਂ ਗੁਰਮਤਿ ਦੀ ਮਰਿਆਦਾ ਹੈ ਜੀ। ਇਹ ਆਪਾਂ ਕਹਿ ਸਕਦੇ ਹਾਂ ਵਿਲੱਖਣ ਹੋਇਆ, ਪਰ ਇਹ ਤਾਂ ਸਾਡੀ ਰੀਤ ਹੈ ਜੀ, ਗੁਰੂ ਮਹਾਰਾਜ ਦੇ ਸਮੇਂ ਤੋਂ ਲੈ ਕੇ ਹੀ ਹੁੰਦਾ ਰਿਹਾ ਹੈ। ਇਹ ਕੋਈ ਨਵੀਂ ਨਹੀਂ ਹੈ, ਪਰ ਅਸੀਂ ਇਹਨੂੰ ਭੁੱਲ ਚੁੱਕੇ ਹਾਂ। ਅਸੀਂ ਦੂਜੇ ਪੱਛਮੀ ਕਲਚਰ ਦੇ ਮਗਰ ਲੱਗ ਕੇ ਇਹਨੂੰ ਭੁੱਲ ਚੁੱਕੇ ਹਾਂ। ਅਸੀਂ ਹੋਰ ਵਿਆਹ ਦਾ ਨੂੰ ਹੋਰ ਹੀ ਰੂਪ ਬਣਾਤਾ। ਇਸ ਦਾ ਨਾਮ ਹੈ ਆਨੰਦ ਕਾਰਜ। ਆਨੰਦ ਦਾ ਮਤਲਬ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਤੋਂ ਆਨੰਦ ਲੈਣਾ ਹੈ। ਆਨੰਦ ਤਾਂ ਆਏਗਾ ਜੇ ਅਸੀਂ ਗੁਰੂ ਦੀ ਖੁਸ਼ੀ ਮੁਤਾਬਕ, ਗੁਰੂ ਦੀ ਮੱਤ ਮੁਤਾਬਕ ਕੰਮ ਕਰਾਂਗੇ। ਇਸ ਗੁਰਦੁਆਰਾ ਸਾਹਿਬ ਦੋ ਜਾਣੇ ਜਾਂਦੇ ਆ ਜੀ, ਕਾਹਲੀ ਕਾਹਲੀ ਗ੍ਰੰਥੀ ਸਿੰਘ ਨੂੰ ਜਲਦੀ ਕਰੋ, ਹੈ ਨਾ। ਪਰ ਇੱਥੇ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਫੇਰ ਹੁੰਦਾ ਹੈ। ਇਹ ਨਹੀਂ ਕਿ ਮੈਂ ਨਹੀਂ ਕਰਨਾ, ਸਾਡੇ ਵੀਰ ਜੀ ਗੁਰਦੀਪ ਸਿੰਘ ਜੀ ਖੜ੍ਹੇ ਆ ਵੀ ਇਹਨਾਂ ਨੇ ਆਪ ਕਰਤਾ ਜਾਂ ਮੈਂ ਕਰ ਲਿਆ। ਇਹ ਗੁਰੂ ਦੀ ਬਖਸ਼ਿਸ਼ ਹੈ ਪਰਿਵਾਰ 'ਤੇ, ਹੈ ਨਾ। ਜੇ ਗੁਰੂ ਦੀ ਮੁਤਾਬਕ ਚੱਲਦਾ ਫੇਰ ਹੀ ਹੋ ਰਿਹਾ। ਇਸ ਕਰਕੇ ਸ਼ੁਕਰ ਹੈ ਗੁਰੂ ਮਹਾਰਾਜ ਦਾ ਕਿਰਪਾ, ਉਹਦੇ ਮੁਤਾਬਕ ਇਹ ਕਾਰਜ ਹੋਇਆ। ਸੰਗਤਾਂ ਨੇ ਬੜੇ ਪਿਆਰ ਦੇ ਨਾਲ ਆਪਣਾ ਪ੍ਰਸ਼ਾਦਾ ਛਕਿਆ, ਆਨੰਦ ਕਾਰਜ ਨੂੰ ਬੜੇ, ਕੀਰਤਨ ਨੂੰ ਬੜੇ ਪਿਆਰ ਨਾਲ ਸੁਣਿਆ ਹੈ। ਸੰਗਤ ਦਾ ਬੜਾ ਵੱਡਾ ਸਹਿਯੋਗ ਹੁੰਦਾ ਜਦੋਂ ਪਿਆਰ ਮਿਲਦਾ ਹੈ। ਇੱਥੋਂ ਇੱਕ ਸਿੱਖਿਆ ਹੁੰਦੀ ਹੈ ਨਾ, ਜਦੋਂ ਆਪਾਂ ਕੋਈ ਕਾਰਜ ਗੁਰੂ ਦੀ ਮੱਤ ਮੁਤਾਬਕ ਕਰਦੇ ਆ, ਤਦੋਂ ਵੇਖ ਕੇ ਹੋ ਸਕਦਾ ਕਿ ਹੋਰ ਪਰਿਵਾਰ ਜਿਹੜੇ ਖਰਚੇ ਆ ਨਾ, ਫਾਲਤੂ ਦੇ ਖਰਚੇ ਆ, ਚਲੋ ਇਹ ਵੀਰ ਜੀ ਨਾਲ ਖੜ੍ਹਿਆ, ਬੜਾ ਸਹਿਯੋਗ ਰਿਹਾ ਵੀ ਇਹ ਨਹੀਂ ਸਾਨੂੰ ਮਹਿਸੂਸ ਨਹੀਂ ਹੋਇਆ ਵੀ ਅਸੀਂ ਲੜਕੀ ਵਾਲਾ ਪਰਿਵਾਰ ਹੈ, ਹੈ ਨਾ। ਇਹਨਾਂ ਨੇ ਮਤਲਬ ਅਸੀਂ ਕੁਛ ਦੇਣ ਦੀ ਕੋਸ਼ਿਸ਼ ਕਰੀ ਹੈ, ਪਰ ਇਹਨਾਂ ਨੇ ਲੈਣ ਦੀ ਨਹੀਂ ਕਰੀ ਵੀ ਅਸੀਂ ਲੈਣਾ ਨਹੀਂ, ਅਸੀਂ ਕਿਉਂ ਲਈਏ। ਇਹ ਕਹਿੰਦੇ ਨਹੀਂ ਜੇ ਚਾਹੇ ਛੋਟੀ ਬੱਚੀ ਹੋਈ ਸਾਡੀ ਬੱਚੀ ਹੈ। ਅਤੇ ਮੇਰੀ ਤਾਂ ਇਹੀ ਬੇਨਤੀ ਹੈ ਜਿਹੜੇ ਆਪਣੇ ਸਮਾਜ ਨੂੰ ਵੀ ਆਪਾਂ ਰਲ ਮਿਲ ਕੇ ਆਪਣੇ ਬੱਚੀਆਂ ਦੇ ਕਾਰਜ ਇਸ ਤਰ੍ਹਾਂ ਕਰੀਏ ਤਾਂ ਕਿ ਜਿਨ੍ਹਾਂ ਦੇ ਕੋਈ ਪਰਿਵਾਰ ਦੋ ਦੋ ਤਿੰਨ ਤਿੰਨ ਬੱਚੀਆਂ, ਉਹ ਆਪਣੀ ਬੱਚੀ ਦੇ ਵਿਆਹ ਨੂੰ ਬੋਝ ਨਾ ਸਮਝਣ ਅਤੇ ਫਿਰ ਇਹ ਖੁਸ਼ੀ ਦੀ ਲੈ ਸਕਦੇ ਹੋ। ਤੁਸੀਂ ਆਪ ਹੀ ਵੇਖਿਆ ਹੈ ਨਾ ਵੀ ਕਿੰਨੇ ਪਿਆਰ ਦੇ ਨਾਲ, ਕੋਈ ਇਹ ਨਹੀਂ ਲੱਗ ਸਾਨੂੰ ਕੋਈ ਇੱਥੇ ਬਰਾਤ ਵਾਲੇ ਸੱਜਣ ਆਏ ਆ ਜਾਂ ਕੋਈ ਦੂਸਰੀ ਸਾਈਡ ਤੋਂ ਆਏ ਆ, ਵੀ ਸਾਰੀ ਸੰਗਤ ਰੂਪ ਦੇ ਵਿੱਚ ਆਪਾਂ ਵੀ ਸੰਗਤ ਹਰ ਪ੍ਰਭ ਵਸੇ ਜੀ, ਸੰਗਤ 'ਚ ਰੱਬ ਵਸਦਾ ਹੈ। ਅਤੇ ਸੰਗਤ ਦੀ ਖੁਸ਼ੀ ਲੈਣ ਦੀ ਕੋਸ਼ਿਸ਼ ਕੀਤੀ, ਉਪਰਾਲਾ ਕੀਤਾ ਹੈ ਗੁਰੂ ਮਹਾਰਾਜ। ਜੇ ਫਿਰ ਵੀ ਇਹ ਸਾਰਾ ਕਾਰਜ ਕਰਦਿਆਂ ਤੋਂ ਗਲਤੀਆਂ ਹੋ ਗਈਆਂ ਹੋਣੀਆਂ, ਸਾਰੀ ਸੰਗਤ ਹੈ ਉਹ ਪਰਮਾਤਮਾ ਬਖਸ਼ਣਹਾਰ ਹੈ। ਇਹੀ ਬੇਨਤੀ ਹੈ ਵੀ ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਇੱਕ ਕਾਰਜ ਕਰ ਸਕਦੇ ਹਾਂ।
ਜਿਵੇਂ
ਹੁਣ ਇੱਥੇ ਅਕਬਰ ਬਾਦਸ਼ਾਹ ਨੇ ਵੀ ਆ ਕੇ ਪੰਗਤ ਦੇ ਵਿੱਚ ਲੰਗਰ ਛਕਿਆ, ਹੈ ਨਾ। ਬਾਦਸ਼ਾਹ ਇੱਕ ਗੁਰੂ ਘਰ ਦੀ ਰੀਤ ਹੈ ਨਾ, ਵੀ ਉਹ ਵੱਡੇ ਵੱਡੇ ਬਾਦਸ਼ਾਹ ਪਰ ਉਹਨਾਂ ਨੇ ਵੀ ਪੰਗਤ ਦੀ ਮਰਿਆਦਾ ਨੂੰ ਵੇਖਿਆ ਨਾ, ਉਹਨੂੰ ਆਨੰਦ ਆਇਆ ਵੀ ਦੇਖ ਮੈਂ ਇੰਨੇ ਇੰਨੇ ਪਕਵਾਨ ਖਾਂਦਾ ਅਕਬਰ ਬਾਦਸ਼ਾਹ ਨੇ, ਪਰ ਜਿਹੜਾ ਅੱਜ ਮੈਂ ਗੁਰੂ ਮਹਾਰਾਜ ਦੇ ਸੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਿਆ, ਮੈਂ ਮਹਾਰਾਜਾ, ਮੇਰੇ ਨਾਲ ਕੋਈ ਭਿਖਾਰੀ ਬੈਠਾ, ਉਹਨੂੰ ਵੀ ਉਹੀ ਕੁਛ ਮਿਲਿਆ ਜਿਹੜਾ ਮੈਨੂੰ ਮਿਲਿਆ। ਉਹਨੂੰ ਪਤਾ ਲੱਗਾ ਪੰਗਤ ਦੀ ਕੀ ਮਰਿਆਦਾ ਹੈ। ਪਰ ਆਪਾਂ ਤਾਂ ਮੈਂ ਮਾਫੀ ਚਾਹੁੰਦਾ ਮੈਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੂੰ ਵੀ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਟੈਂਡਿੰਗ ਲੰਗਰ ਚੱਲ ਰਹੇ ਆ। ਇਹ ਬੇਨਤੀ ਜਿੰਨੇ ਪ੍ਰਬੰਧਕ ਵੀਰ ਹੈ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸਟੈਂਡਿੰਗ ਲੰਗਰ ਵਾਲਾ ਨਹੀਂ ਹੋਣਾ ਚਾਹੀਦਾ। ਕੋਈ ਜੇ ਉਹਨੇ ਕਰਨਾ ਤਾਂ ਅੱਡ ਕਰਨ ਉਹ। ਆਪਾਂ ਗੁਰਦੁਆਰਾ ਸਾਹਿਬ ਨੂੰ ਵੀ ਵਰਤਦੇ, ਨਾਲੇ ਆਪਾਂ ਸਟੈਂਡਿੰਗ ਕਰਦੇ ਹਾਂ। ਅਤੇ ਮੈਨੂੰ ਤਾਂ ਕੋਈ ਲੱਗਿਆ ਨਹੀਂ, ਸਾਰੀ ਅਸੀਂ ਸ਼ਾਇਦ ਨਾ ਵਰਤਾਵੇ, ਹੋਰ ਸੰਗਤ ਹੀ ਵਰਤਾਈ ਜਾਂਦੀ ਹੈ। ਆਪਾਂ ਨੂੰ ਐਂ ਹੁੰਦਾ ਵੀ ਸੇਵਾਦਾਰ ਨਹੀਂ ਮਿਲਣੇ, ਐਂ ਕਿਉਂ ਕਰੀਏ, ਆਪਣੇ ਆਪ ਹੀ ਚੱਕ ਕੇ ਲੈ ਜਾਣਗੇ। ਪਰ ਮੈਨੂੰ ਤਾਂ ਲੱਗਿਆ ਨਹੀਂ, ਸ਼ਾਇਦ ਮੈਂ ਤਾਂ ਇੱਕ ਬਾਲਟੀ ਵੀ ਨਹੀਂ ਚੱਕੀ। ਅਤੇ ਵਿੱਚ ਹੀ ਸਾਰੇ ਲੜਕੇ ਵਾਲੇ ਪਰਿਵਾਰ ਖੜ੍ਹਿਆ, ਵਿੱਚ ਦੂਜੇ ਸਾਰੇ ਪਤਾ ਹੀ ਨਹੀਂ ਲੱਗਿਆ ਕੌਣ ਛਕ ਗਿਆ, ਕਿਹੜਾ ਮਤਲਬ ਵਰਤਾ ਗਿਆ ਜੀ। ਅਤੇ ਖੁਸ਼ੀ ਆਉਂਦੀ ਹੈ, ਬਸ ਇਹੀ ਹੈ ਵੀ ਗੁਰੂ ਮਹਾਰਾਜ ਜਿੰਨੀਆਂ ਗਲਤੀਆਂ ਕੋਈ ਹੋਈਆਂ ਹੋਣਗੀਆਂ ਉਹ ਬਖਸ਼ ਲੈਣ। ਅਤੇ ਇਸੇ ਤਰ੍ਹਾਂ ਸਮਾਜ 'ਚ ਰਹਿੰਦੇ ਆਪਾਂ ਕੋਈ। ਅਤੇ ਜਿਹੜਾ ਲੜਕੀ ਦਾ ਬਾਪ ਹੈ ਨਾ, ਉਹ ਕਹਿੰਦਾ ਮੇਰੀ ਬੇਟੀ ਦੇ ਵਿਆਹ 'ਤੇ 10-10 15 ਲੱਖ ਲੱਗੂ ਨਾ।
ਸਾਡੇ ਗੁਰੂ ਮਹਾਰਾਜ ਦੀ ਕਿਰਪਾ ਨੇ, ਮੇਰੇ ਸਹੁਰਾ ਸਾਹਿਬ ਹੈ ਜੀ, ਬੜੇ ਮਤਲਬ ਰੱਬ ਰੂਪੀ ਉਹ ਹੈ ਨਾ ਜੀ, ਤੇ ਉਹ ਕਹਿੰਦੇ ਹੁੰਦੇ ਕੋਈ ਨਹੀਂ, ਆਪਾਂ ਸੰਗਤ ਦੇ ਵਿੱਚ ਪੂਰੀ ਖੁੱਲ੍ਹਦਿਲੀ ਨਾਲ ਕਰੋ, ਆਪਾਂ ਨੂੰ ਕੋਈ ਗੁਰੂ ਮਹਾਰਾਜ ਦੀ ਤੋਟ ਨਹੀਂ ਆਉਂਦੀ। ਤੇ ਨਾਲ ਚਲੋ ਗੱਤਕੇ ਦੇ ਜੌਹਰ ਦਿਖਾਏ, ਇਹਦੇ ਨਾਲ ਜਿਹੜੀਆਂ ਸਾਡੀਆਂ ਬੱਚੀਆਂ ਭੈਣਾਂ ਇੱਥੇ ਆਈਆਂ ਹਨ, ਛੋਟੇ ਬੱਚੇ ਲੈ ਕੇ ਆਏ ਆ, ਇਹ ਤੋਂ ਵੇਖ ਕੇ ਉਹ ਵੀ ਸਾਡੀ ਵਿਰਾਸਤ ਨਾਲ ਜੁੜ ਸਕਦੇ ਆ। ਇੱਕ ਛੋਟਾ ਜਿਹਾ ਉਪਰਾਲਾ ਹੈ। ਤੇ ਦੁਬਾਰਾ ਫਿਰ ਮੈਂ ਸਾਰੀ ਸੰਗਤ ਦਾ, ਉਸ ਪਰਮਾਤਮਾ ਦਾ, ਸਾਡੇ ਵੀਰ ਗੁਰਦੀਪ ਸਿੰਘ, ਇਹਨਾਂ ਸਾਰੇ ਜਿੰਨੇ ਵੀ ਭੈਣ ਭਾਈ ਰਿਸ਼ਤੇਦਾਰ ਇੱਥੇ ਆਏ, ਸਾਰਿਆਂ ਦਾ ਧੰਨਵਾਦ ਕਰਦਾ ਜੀ। ਤੇ ਸਾਡੇ ਪ੍ਰਬੰਧਕ ਕਮੇਟੀ ਦੇ ਵਰਦੀਪਕ ਸਿੰਘ ਜੀ, ਕਿਉਂਕਿ ਇਹਨਾਂ ਤੋਂ ਵੀ ਅਸੀਂ ਬਹੁਤ ਕੁਝ ਸਿੱਖਿਆ ਹੈ, ਤੇ ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ ਰੱਖਣ। ਤੇ ਦੋ ਸ਼ਬਦ ਬੇਨਤੀ ਹੈ ਵੀ ਇਹ ਵੀ ਸੰਗਤਾਂ ਧੰਨਵਾਦ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਇਹ ਤਾਂ ਜੋ ਗੁਰੂ ਸਾਹਿਬ ਦੀ ਮਰਿਆਦਾ ਹੈ ਜੀ, ਉਹੀ ਫੋਲੋ ਕੀਤੀ ਗਈ ਹੈ। ਪਹਿਲਾਂ ਵੈਸੇ ਮੈਂ ਡਿਫਰੈਂਸ ਦੱਸਾਂ ਵੀ ਪਹਿਲਾਂ ਜਦੋਂ ਅਸੀਂ ਨਹੀਂ ਅੰਮ੍ਰਿਤ ਛਕਿਆ ਹੁੰਦਾ ਸੀ, ਅਸੀਂ ਵੀ ਹੋਰ ਹੀ ਪਾਸੇ ਤੁਰੇ ਫਿਰਦੇ ਸੀ, ਹੈ ਨਾ। ਪਰ ਹੁਣ ਜਦੋਂ ਸੰਗਤ ਦੇ ਵਿੱਚ ਆਏ ਹਾਂ ਤਾਂ ਤਕਰੀਬਨ ਸਾਰੇ ਹੀ ਜਿੰਨੇ ਵੀ ਸੰਗਤ 'ਚ ਵਿਆਹ ਹੁਣ ਦੇਖਦੇ ਹਾਂ, ਸਾਰੇ ਇਸ ਤਰ੍ਹਾਂ ਹੀ ਹੁੰਦੇ ਆ ਤੇ ਵਧੀਆ ਆਨੰਦ ਹੈ ਵੀ ਉਹੀ ਤੁਹਾਡੇ ਕਹਿਣ ਵਾਲੀ ਗੱਲ ਮੈਂ ਸੁਣ ਰਿਹਾ ਸੀ ਵੀ ਕੋਈ ਖਰਚਾ ਨਹੀਂ ਫਾਲਤੂ, ਹੈ ਨਾ। ਤੇ ਮਤਲਬ ਮਹਾਰਾਜ ਸਾਰਿਆਂ ਨੂੰ, ਕਈ ਵਾਰ ਬੰਦੇ ਦਾ ਮਾਇੰਡ ਹੀ ਦੂਸਰੇ ਪਾਸੇ ਹੁੰਦਾ ਤੇ ਆਪਾਂ ਦੂਜੇ ਪਾਸੇ ਚੱਲ ਪੈਂਦੇ ਹਾਂ, ਪਰ ਆਪਾਂ ਤਾਂ ਅਰਦਾਸ ਕਰਦੇ ਹਾਂ ਵੀ ਸਾਰਿਆਂ ਨੂੰ ਗੁਰਮਤਿ ਬਖਸ਼ਣ, ਤੇ ਫਿਰ ਜੇ ਆਪਾਂ ਗੁਰਮਤਿ ਬਖਸ਼ਣਗੇ ਤੇ ਫਿਰ ਆਪਣੇ ਇਹ ਆਨੰਦ ਕਾਰਜ ਹੋਣਗੇ ਸਾਰਿਆਂ ਦੇ, ਤੇ ਕੀ ਹੈ ਵੀ ਆਪਣਾ ਖਰਚਿਆਂ ਤੋਂ ਬਚ ਸਕਾਂਗੇ ਆਪਾਂ। ਹਾਂਜੀ ਜੀ, ਬਹੁਤੇ ਤਾਂ ਇਹ ਹੈ ਜੀ, ਆਪਾਂ ਲੋਕ ਲੱਜਾ ਆਪਾਂ ਨੂੰ ਛੱਡਣੀ ਪਊਗੀ ਚੰਗੇ ਕੰਮ ਵਾਸਤੇ। ਮਾੜੇ ਕੰਮ ਵਾਸਤੇ ਤਾਂ ਲੋਕ ਲੱਜਾ ਜ਼ਰੂਰੀ ਹੈ ਵੀ ਆਪਾਂ ਕੋਈ ਮਾੜਾ ਕੰਮ ਕਰ ਰਹੇ ਹਾਂ ਤਾਂ ਲੋਕ ਵੀ ਆ ਕੀ ਕਹਿਣਗੇ, ਫਿਰ ਤਾਂ ਆਪਾਂ ਨੂੰ ਰੋਕਣਾ ਚਾਹੀਦਾ। ਪਰ ਜਦੋਂ ਆਪਾਂ ਚੰਗਾ ਕੰਮ ਕਰ ਰਹੇ ਹਾਂ, ਫਿਰ ਲੋਕ ਲੱਜਾ ਨਹੀਂ ਰੱਖਣੀ ਚਾਹੀਦੀ। ਫਿਰ ਐਂ ਵੀ ਆਪਾਂ ਬਹੁਤੇ ਵਾਰ ਆਈ ਹਾਂ ਪਿੰਡਾਂ ਵਿੱਚ ਜ਼ਿਆਦਾਤਰ ਕਰਜ਼ਾਈ ਇਸ ਤਰ੍ਹਾਂ ਹੀ ਹੋ ਜਾਂਦਾ ਵੀ ਉਹਨੇ ਜੇ ਇੰਨਾ ਲਾਇਆ, ਮੈਂ ਇੰਨਾ ਲਾਊਂਗਾ, ਹੈ ਨਾ। ਤਾਂ ਇਹ ਗੁਰੂ ਸਾਹਿਬ ਸਾਰਿਆਂ ਨੂੰ ਬਸ ਮੱਤ ਬਖਸ਼ਣ, ਆਪਾਂ ਤਾਂ ਇਹੀ ਅਰਦਾਸ। ਬਸ ਇਹ ਉਹਦੀ ਲੀਲਾ ਹੀ ਹੈ ਜੀ ਬਸ। ਤੇ ਉਹ ਬਸ ਜਦੋਂ ਮਹਾਰਾਜ ਸਹੀ ਰਸਤੇ ਪਾ ਦਿੰਦੇ ਆ, ਹੈ ਨਾ, ਤੇ ਬੰਦਾ ਸਹੀ ਰਸਤੇ ਚੱਲ ਜਾਂਦਾ। ਆਪਾਂ ਤਾਂ ਅਰਦਾਸ ਕਰ ਸਕਦੇ ਹਾਂ ਵੀ ਇਹਨਾਂ ਕੰਮਾਂ ਤੋਂ ਬਸ ਜਿੰਨਾ ਗੁਰਬਾਣੀ ਸੁਣੀ ਜਾਵੇ, ਜਿੰਨਾ ਜੁੜਿਆ ਜਾਵੇ, ਜਨਮ ਤੋਂ ਲੈ ਕੇ ਮਰਨ ਤੋਂ ਲੈ ਕੇ ਵਿਆਹ ਤੱਕ, ਜਿਵੇਂ ਵੀ ਆਪਣਾ ਸਾਰੇ ਸਮਾਗਮਾਂ ਤੇ ਜਿੰਨੀ ਗੁਰਬਾਣੀ ਪੜ੍ਹੀ ਜਾਈਏ, ਉਨਾ ਹੀ ਲਾਹਾ ਹੈ। ਬਿਲਕੁਲ ਬਿਲਕੁਲ ਜੀ, ਇਹ ਤਾਂ ਬਹੁਤ ਵਧੀਆ। ਨਾਲੇ ਕੋਈ ਜ਼ਿਆਦਾ 3-4 ਘੰਟਿਆਂ 'ਚ ਆਨੰਦ ਕਾਰਜ ਵਧੀਆ, ਗੱਤਕਾ ਆਪਣੇ ਵਿਰਸੇ ਨਾਲ ਜੁੜਦੇ ਹਾਂ ਤੇ ਕਰਜ਼ੇ ਤੋਂ ਤਾਂ ਬਚਦੇ ਹੀ ਬਚਦੇ ਹਾਂ ਜੀ। ਨਾ ਹੁੰਦੇ ਕੋਲ ਇੱਥੋਂ ਵੀ ਜਿਵੇਂ ਵੀ ਸਿੰਘਾਂ ਦੇ ਅਸੀਂ ਕਾਰਜ ਦੇਖਦੇ ਹਾਂ, ਜਿੰਨੇ ਵੀ ਸੰਗਤ ਵਿੱਚ ਕੋਈ ਦਹੇਜ ਨਹੀਂ, ਕੁਛ ਨਹੀਂ ਹੈਗਾ ਸਾਰਾ, ਮਤਲਬ ਉਹ ਫਿਰ ਪ੍ਰੈਸ਼ਰ ਆਪਣੇ ਕੀ ਪੈਣਾ, ਫਾਈਨੈਂਸ਼ੀਅਲ ਪ੍ਰੈਸ਼ਰ ਕੁਛ ਨਹੀਂ ਪੈਂਦਾ ਜੀ। ਹਾਂ।